ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਾ ਮਾਸਟਰ, ਅੱਜ ਸੁਣਾ ਕੋਈ ਗੱਲਾਂ ਯਾਰ ਵਧੀਆ, ਜਿਹੜਾ ਨਵੇਂ ਮੁੰਡਿਆਂ ਦੇ ਕੰਨ ਖੋਲ ਦੇਣ। ਸੁਣਾ ਫਿਰ।
ਸਰਪੰਚਾ, ਗੱਲਾਂ ਦਾ ਤੈਨੂੰ ਦਿਲਾਂ ਸੁਣਾ, ਰੱਬ ਕਰੀਓ ਸੋਚਦੇ ਸੀ ਮੌਸਮ ਜਿਹਾ ਖਰਾਬ ਕਰੀ ਖੜਾ।
ਇਹ ਤਾਂ ਹੈ,
ਫੇਰ ਸੋਚਣ ਸ਼ਕਤੀ ਜੀ ਕਰ ਲੈਂਦਾ ਵੀ ਜਿਹੜਾ ਕਰਨਾ ਕੁਦਰਤ ਨੇ ਕਰਨਾ ਇਹੀ ਆ।
ਇਹਦਾ ਕਰਨ ਵਾਲਾ ਤਾਂ ਪ੍ਰਮਾਤਮਾ ਹੀ ਹੈ,
ਫੇਰ ਹੁਣ ਅੰਦਰ ਬੈਠੇ ਤੋਂ ਵੀ ਨਹੀਂ ਕੁਛ ਬਣਦਾ, ਇਹ ਮਾਲਕ ਹੀ ਕਰੂ।
ਕੁਛ ਬਣਦਾ।
ਲੈ ਸੁਣ ਮਾਸਟਰ ਸਰਪੰਚਾ ਗੱਲ।
ਸੁਣਾ ਸੁਣਾ।
ਸਦਾ ਨਾ ਬਾਗਾਂ ਵਿੱਚ ਬੁਲਬੁਲ ਬੋਲੇ,
ਠੀਕ ਹੈ ਜੀ।
ਇੱਕ ਸਦਾ ਨਾ ਮੌਜ ਬਹਾਰ,
ਹੂੰ
ਸਦਾ ਨਾ ਜਵਾਨੀ ਰੰਗਲੀ, ਇੱਕ ਸਦਾ ਨਾ ਕਾਲੇ ਕੇਸ਼।
ਹੂੰ ਕੇਸ, ਆਹਾ।
ਮੈਂ ਕੋ ਕੋ ਤੋਂ ਸਰਪੰਚਾ ਬੰਦੇ ਨੂੰ ਪਛਾਣਦਾ ਸੀ, ਮੈਂ ਹੈਂਡੀਕੈਪਟ ਹੋ ਗਿਆ ਕੋਲੇ ਆਈ ਤੋਂ ਲੈਣਾ ਵੇਖ।
ਅੱਛਾ ਜੀ। ਉਹ ਬੱਲੇ ਓ ਮਾਸਟਰਾ, ਆ ਸਦਕੇ ਤੇਰੇ। ਚੱਲ ਸੁਣਾ ਗਾਹਾਂ।
ਮਾਂ ਪਿਓ ਨੇ ਬੱਚਾ ਜਰਮਣਾ,
ਹੂੰ
ਵਿਆਹ ਮਾਤਾ ਲਿਖਦੀ ਆ ਲੇਖ।
ਲਿਖਦੀ ਆ ਲੇਖ।
ਇੱਕ ਰਹਿੰਦਾ ਵਿੱਚ ਏਸ਼ੀਆ ਦੇ, ਇੱਕ ਨੂੰ ਮਾਰ ਗਿਆ ਉਹ ਧੁੱਪ ਦਾ ਸੇਕ।
ਹਾਂ, ਪਦਾ ਸੇਕ।
ਜੇ ਖਿਆਲੇ ਵਾਲਿਆ ਪੰਜ ਜਮਾਤਾਂ ਪੜ ਜਾਂਦਾ,
ਹਾਂ,
ਉਹ ਤਾਂ ਇੱਕ ਜਾਣਾ ਸੀ ਬਗਾਨੇ ਦੇਸ਼।
ਦੇਸ਼।
ਤਕਦੀਰ ਡਾਹ ਨਹੀਂ ਦਿੰਦੀ ਓਏ ਬੰਦੇ ਨੂੰ,
ਹੂੰ
ਜ਼ੋਰ ਲਾ ਕੇ ਖੜੇ ਹਰੇਕ।
ਹਰੇਕ।
ਇੱਕ ਚੜ੍ਹਦਾ ਉੱਤੇ ਜਹਾਜ਼ਾਂ ਤੇ,
ਬੱਲੇ।
ਇੱਕ ਲਾਲਾਂ ਵਾਲੇ ਦੇ ਵਿੱਚ ਰਹਿੰਦਾ ਸ਼ੇਖ।
ਸੇਖ।
ਕੁਝ ਬੰਦੇ ਚੰਦ ਸੂਰਜ ਤੇ ਪਹੁੰਚ ਗਏ, ਕੁਝ ਕਰੀ ਜਾਂਦੇ ਉਹਨਾਂ ਦੀ ਰੀਸ।
ਬੱਲੇ। ਈਸ।
ਇੱਕ ਤਿੰਨ ਵਜੇ ਉੱਠ ਕੇ ਕੱਖ ਪਾਉਂਦਾ ਉਹ ਮੱਝਾਂ ਗਾਈਆਂ ਨੂੰ, ਇੱਕ ਚਾਰ ਵਜੇ ਉੱਠ ਕੇ ਗੁਰੂ ਘਰ ਪਹੁੰਚਦਾ, ਇੱਕ ਅੱਠ ਵਜੇ ਤੱਕ ਨਹੀਂ ਛੱਡਦਾ ਖੇਸ।
ਬੱਲੇ। ਹੂੰ ਛੱਡਦਾ ਖੇਸ। ਇਹ ਬਹੁਤ ਨਵੇਂ ਮੁੰਡੇ ਨਹੀਂ ਛੱਡਦੇ ਅੱਜ ਕੱਲ੍ਹ ਦੇ। ਉੱਠਿਆ ਕਰੋ ਸੁਨੇਹਾ। ਚਲੋ
ਪੰਦਰਾਂ ਪਰਸੈਂਟ ਬੰਦਿਆਂ ਦਾ ਮਸਲਾ ਕੱਲੀ ਰੋਟੀ ਦਾ, ਕਰ ਭਵਾਂ ਤਾਂ ਵਗ ਜੇ ਬੈਕ।
ਠੀਕ ਹੈ ਜੀ। ਕ
ਜਿਹੜੇ ਕੰਮ ਏ ਕਿਸਾਨ ਦੇ ਨਾਲ ਮਾੜੀ ਜਨਾਨੀ ਦਾ ਵਿਆਹ ਹੋ ਗਿਆ, ਉਹਦੇ ਫੁੱਟ ਗਏ ਉਹ ਮੱਥੇ ਦੇ ਲੇਖ।
ਹੂੰ ਹੂੰ ਮੱਥੇ ਦੇ ਲੇਖ।
ਜਿਹੜਾ ਪੁੱਤ ਪਿਓ ਨੂੰ ਗਾਲਾਂ ਕੱਢਦਾ, ਉਹਨੇ ਨਰਕ ਸੁਰਗਾ ਇੱਥੇ ਲਿਆ ਵੇਖ।
ਠੀਕ ਹੈ ਜੀ। ਇੱਥੇ ਲੈਣਾ ਦੇਖ,
ਜਿਹੋ ਜਿਹਾ ਬੀਜਣਗੇ ਉਹੀ ਵੱਢਣਗੇ, ਹੁਣ ਕਾਹਨੂੰ ਕਰੇ ਕਲੇਸ਼।
ਉਹ ਜਿਹਾ ਵੱਢਣਗੇ ਸੋ
ਜਿਹੋ ਜਿਹਾ ਬੀਜਣਗੇ ਉਹੀ ਵੱਢਣਗੇ, ਹੁਣ ਚੱਲਦੀ ਨੀ ਤੇਰੀ ਪੇਸ਼।
ਲਣਗੇ ਪੇਸ਼।
ਬਹਿ ਕੇ ਨਾ ਗੁਰੂ ਦਾ ਜਪ ਲਾ, ਸਿਆਣਾ ਬੰਦਾ ਕਹੇ ਹਰੇਕ।
ਹਾਂ, ਹਰੇਕ
ਬਹਿ ਕੇ ਨਾ ਗੁਰੂ ਦਾ ਜਪ ਲਾ, ਹੋ ਜੂ ਵਿੱਚ ਦਰਗਾਹ ਦੇ ਪੇਸ਼।
ਗੁਰੂ ਦਾ ਜਪ ਲੈ ਇਸ।
ਪਿਓ ਦੀ ਕਮਾਈ ਕਰੀ ਹੋਵੇ, ਪੁੱਤਰ ਜਾਂਦਾ ਹੋਵੇ ਰਾਈ ਰੇਤ, ਫਿਰ ਮਹਾਰਾਜ ਮੂੰਹ ਤੇ ਦੋੜਾ ਪਾ ਦਿਓ, ਇਹ ਵੱਡੀ ਗੱਲ ਨਹੀਂ ਕੋਈ ਹੋਏਗਾ।
ਹੂੰ, ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਕਮੈਂਟ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ।
ਸਾਰੇ ਭਰਾਵਾਂ ਨੂੰ ਸ਼ੇਅਰ ਕਰਿਓ।